ਤਮਾਮ ਪੰਜਾਬੀਆਂ ਦਾ ਸਵਾਗਤ ਹੈ ਜੀ। ਤੁਸੀਂ ਜੁੜ ਚੁੱਕੇ ਹੋ HOSHIARPUR NEWS ਦੇ ਨਾਲ ਤੇ ਮੈਂ ਹਾਂ ਤੁਹਾਡਾ ਦੋਸਤ ChetanKashyap। ਦੋਸਤੋ, ਕਿਸੇ ਵੀ ਸੂਬੇ ਦੇ ਵਿੱਚ ਜਦੋਂ ਕਿਸੇ ਵੀ ਪਾਰਟੀ ਦੀ ਸਰਕਾਰ ਬਣਦੀ ਹੈ ਤਾਂ ਉਸ ਵਕਤ ਲੋਕਾਂ ਨੂੰ ਬਹੁਤ ਸਾਰੀਆਂ ਆਪਣੀਆਂ ਸਰਕਾਰਾਂ ਤੋਂ, ਰਾਜਸੀ ਪਾਰਟੀਆਂ ਤੋਂ ਉਮੀਦਾਂ ਹੁੰਦੀਆਂ ਨੇ, ਕਿਉਂਕਿ ਲੋਕਾਂ ਨੂੰ ਉਮੀਦ ਹੁੰਦੀ ਹੈ ਕਿ ਜੇਕਰ ਅਸੀਂ ਕਿਸੇ ਪਾਰਟੀ ਨੂੰ ਵੋਟ ਦੇ ਕੇ ਸੱਤਾ ਦੇ ਵਿੱਚ ਲਿਆਏ ਹਾਂ ਤਾਂ ਹੋ ਸਕਦਾ ਹੈ ਕਿ ਇਹ ਸਾਡਾ ਭਵਿੱਖ ਸਵਾਰਨਗੇ, ਸਾਡੇ ਸੂਬੇ ਨੂੰ ਸਵਾਰਨਗੇ, ਸਾਡੇ ਸਮਾਜ ਨੂੰ ਸੁਧਾਰਨਗੇ ਤੇ ਸਾਡੇ ਚੜ੍ਹਦੀ ਕਲਾ ਲਈ, ਸਾਡੀ ਤਰੱਕੀ ਲਈ ਦਿਨ ਰਾਤ ਮਿਹਨਤ ਕਰਨਗੇ। ਚਲੋ, ਸਰਕਾਰਾਂ ਖੈਰ ਕਰਦੀਆਂ ਵੇ ਨੇ ਕੰਮ, ਪਰ ਜੋ ਲੋਕਾਂ ਦੀ ਸੋਚ ਹੁੰਦੀ ਹੈ, ਜੋ ਲੋਕ ਚਾਹੁੰਦੇ ਨੇ, ਉਹਨਾਂ ਦੀ ਸੋਚ ਮੁਤਾਬਕ ਸਰਕਾਰਾਂ ਵੱਲੋਂ ਜਿਹੜੇ ਕੰਮ ਹੈ ਉਹ ਘੱਟ ਹੀ ਕੀਤੇ ਜਾਂਦੇ ਨੇ, ਕਿਉਂਕਿ ਸਰਕਾਰਾਂ ਵੱਲੋਂ ਬਹੁਤ ਸਾਰੇ ਦੁੱਖੜੇ ਵੀ ਰੋਏ ਜਾਂਦੇ ਨੇ ਕਿ ਸਾਡੇ ਤੋਂ ਫੰਡਾਂ ਦੀ ਕਮੀ ਹੈ ਜਾਂ ਸਾਡੇ ਨਾਲ ਕੇਂਦਰ ਸਰਕਾਰ ਜਿਹੜੀ ਉਹ ਭੇਦਭਾਵ ਕਰਦੀ ਹੈ, ਵਧੀਆ ਵਤੀਰਾ ਨਹੀਂ ਅਪਣਾਉਂਦੀ ਹੈ, ਜਿਸ ਕਾਰਨ ਸਾਨੂੰ ਜਿਹੜੇ ਫੰਡ ਲੈਣ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਨੇ। ਖੈਰ, ਇੱਕ ਅਲੱਗ ਵਿਸ਼ਾ। ਆਪਾਂ ਅੱਜ ਗੱਲ ਕਰਾਂਗੇ, ਪੰਜਾਬ ਦੀ ਗੱਲ ਕਰਾਂਗੇ। ਪੰਜਾਬ ਦੇ ਵਿੱਚ ਇਸ ਵਕਤ ਆਪਾਂ ਗੱਲ ਕਰੀਏ ਮੁਫਤ ਸਫ਼ਰ ਦੀ ਤੇ ਇੱਕ ਮੁਫਤ ਬਿਜਲੀ ਦੀ। ਮੁਫਤ ਸਫ਼ਰ ਜੋ ਕਿ ਸੂਬੇ ਦੀ ਸਾਬਕਾ ਸਰਕਾਰ ਯਾਨੀ ਕਿ ਕਾਂਗਰਸ ਦੀ ਸਰਕਾਰ ਦੇ ਵਕਤ ਕੈਪਟਨ ਅਮਰਿੰਦਰ ਸਿੰਘ ਵੱਲੋਂ ਪੰਜਾਬ ਦੇ ਲੋਕਾਂ ਨੂੰ, ਮਹਿਲਾਵਾਂ ਨੂੰ, ਖਾਸ ਕਰ ਮਹਿਲਾਵਾਂ ਨੂੰ ਜਿਹੜਾ ਆਧਾਰ ਕਾਰਡ ਤੇ ਉਹ ਸਫ਼ਰ, ਮੁਫਤ ਸਫ਼ਰ ਦੀ ਜਿਹੜੀ ਆਗਿਆ ਦਿੱਤੀ ਗਈ ਸੀ, ਸਹੂਲਤ ਦਿੱਤੀ ਗਈ ਸੀ। ਤਾਂ ਉਸ ਤੋਂ ਬਾਅਦ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਆਉਂਦੀਆਂ ਨੇ ਤਾਂ ਚੋਣਾਂ ਤੋਂ ਠੀਕ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਵੀ ਇਹ ਜਿਹੜਾ ਹੁਣ ਲੋਕਾਂ ਨੂੰ ਮੁਫਤ ਸਹੂਲਤ ਦਿੱਤੀ ਜਾ ਰਹੀ ਹੈ। ਹਾਲਾਂਕਿ ਬਹੁਤ ਸਾਰੇ ਜਿਹੜੇ ਵੱਡੇ ਵੱਡੇ ਐਲਾਨ ਆ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੀਤੇ ਗਏ ਸਨ, ਜਿਵੇਂ ਕਿ ਮੁਫਤ ਬਿਜਲੀ ਨੂੰ ਲੈ ਕੇ ਮਹਿਲਾਵਾਂ ਨੂੰ 1000 ਰੁਪਇਆ ਜਿਹੜਾ ਮਹੀਨਾ ਪੈਸੇ ਦੇਣ ਦੀ ਗੱਲ ਕਹੀ ਗਈ ਸੀ, ਪੈਨਸ਼ਨ ਦੇ ਵਿੱਚ ਵਾਧਾ ਕਰਨ ਦੀ ਗੱਲ ਕਹੀ ਗਈ ਸੀ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਗੱਲ ਕਹੀ ਗਈ ਸੀ, ਹੋਰ ਅਨੇਕਾਂ ਹੀ ਸੈਂਕੜੇ ਵਾਅਦੇ ਆ ਜਿਹੜੇ ਚੋਣ ਮੈਨੀਫੈਸਟੋ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਕੀਤੇ ਗਏ ਸਨ। ਖੈਰ, ਸਰਕਾਰ ਬਣਦੀ ਹੈ, 92 ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪੰਜਾਬੀਆਂ ਵੱਲੋਂ ਪਾਈਆਂ ਜਾਂਦੀਆਂ ਨੇ, ਤਾਂ ਠੀਕ ਕੁਝ ਸਮੇਂ ਬਾਅਦ ਹੀ ਆਮ ਆਦਮੀ ਪਾਰਟੀ ਵੱਲੋਂ ਮੁਫਤ ਬਿਜਲੀ ਦਾ ਐਲਾਨ ਕਰ ਦਿੱਤਾ ਜਾਂਦਾ ਹੈ। ਇੱਕ ਮਹੀਨੇ ਦੇ ਵਿੱਚ 300 ਯੂਨਿਟ ਹਰ ਇੱਕ ਘਰ ਲਈ ਜਿਹੜੇ ਉਹ ਮੁਫਤ ਕਰ ਦਿੱਤੇ ਜਾਂਦੇ ਨੇ, ਚਾਹੇ ਕੋਈ ਗਰੀਬ ਘਰਾਣੇ ਦਾ ਹੈ, ਚਾਹੇ ਕੋਈ ਮੱਧ ਵਰਗ ਦਾ ਹੈ, ਚਾਹੇ ਕੋਈ ਅਮੀਰ ਘਰਾਣੇ ਦਾ ਹੈ। ਸੋ ਸਾਰਿਆਂ ਲਈ ਇੱਕੋ ਹੀ ਸਟ੍ਰੈਟਜੀ ਹੈ ਜਿਹੜੀ ਉਹ ਸਰਕਾਰ ਵੱਲੋਂ ਰੱਖੀ ਗਈ ਸੀ। ਖੈਰ, ਵਧੀਆ ਫੈਸਲਾ। ਪਰੰਤੂ ਜੇਕਰ ਆਪਾਂ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਦੀ ਗੱਲ ਕਰੀਏ, ਆਪਾਂ ਪੰਜਾਬ ਰੋਡਵੇਜ਼ ਦੇ ਮੁਲਾਜ਼ਮਾਂ ਦੀ ਗੱਲ ਕਰੀਏ, ਸੋ ਮੁਲਾਜ਼ਮਾਂ ਦੀ ਜਿਹੜੀ ਉਹ ਵਿੱਤੀ ਹਾਲਤ ਹੈ ਕੋਈ ਬਹੁਤੀ ਵਧੀਆ ਨਹੀਂ ਹੈ ਇਸ ਵਕਤ। ਇਹ ਮਾਫੀ ਚਾਹੁੰਦਾ, ਇਸ ਵਾਰ ਆਪਾਂ ਕੁਝ ਦਿਨ ਪਹਿਲਾਂ, ਦੋ ਕੁ ਦਿਨ ਪਹਿਲਾਂ ਆਪਾਂ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਦੀ ਆਪਾਂ ਖਬਰ ਕੀਤੀ ਸੀ ਕਿ ਸਾਡੀਆਂ ਤਨਖਾਹਾਂ ਜਿਹੜੀਆਂ ਪੂਰੀਆਂ ਨਹੀਂ ਦਿੱਤੀਆਂ ਜਾ ਰਹੀਆਂ। ਪੰਜਾਬ ਰੋਡਵੇਜ਼ ਦੇ ਮੁਲਾਜ਼ਮਾਂ ਦੀ ਗੱਲ ਕਰ ਲਓ, ਸਾਡੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾ ਰਹੀਆਂ। ਭਗਵੰਤ ਮਾਨ ਦੀ ਸੁਣ ਲਓ ਜਾਂ ਕਿਸੇ ਵੀ ਸਰਕਾਰ ਦੀ ਸੁਣ ਲਓ, ਕਹਿੰਦੇ ਜੀ ਸਾਡੇ ਕੋਲ ਤਾਂ ਫੰਡ ਹੀ ਬਹੁਤ ਹੈ, ਫੰਡਾਂ ਦੀ ਕਿਸੇ ਸਰਕਾਰ ਕੋਲ ਕੋਈ ਕਮੀ ਨਹੀਂ ਹੁੰਦੀ ਹੈ, ਤੇ ਜੇਕਰ ਕਮੀ ਹੁੰਦੀ ਹੈ ਸਿਰਫ ਉਹ ਨੀਅਤ ਦੀ ਕਮੀ ਹੁੰਦੀ ਹੈ। ਸੋ ਅੱਜ ਵੀ ਹੁਣ ਪੰਜਾਬ ਰੋਡਵੇਜ ਇਸ ਵਕਤ ਜਿਹੜੀ ਉਹ ਬੁਰੀ ਤਰ੍ਹਾਂ ਦੇ ਨਾਲ ਵਿਵਾਦਾਂ ਦੇ ਵਿੱਚ ਘਿਰੀ ਹੋਈ ਹੈ, ਕਿਉਂਕਿ ਮੁਲਾਜ਼ਮਾਂ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਉਹ 52 ਤੋਂ ਵਧੇਰੇ ਸਵਾਰੀਆਂ ਨੂੰ ਲੈ ਕੇ ਬੱਸ ਨੂੰ ਜਿਹੜਾ ਉਹ ਨਹੀਂ ਚਲਾਉਣਗੇ। ਖੈਰ, ਸਵੇਰ ਵਕਤ ਤੇ ਸ਼ਾਮ ਵਕਤ ਰੋਡਵੇਜ਼ ਦੇ ਮੁਲਾਜ਼ਮਾਂ ਵੱਲੋਂ, ਚਾਹੇ ਡਰਾਈਵਰ ਨੇ ਚਾਹੇ ਕੰਡਕਟਰ ਭਾਈਚਾਰਾ, ਉਹਨਾਂ ਵੱਲੋਂ ਰਾਹਤ ਦਿੱਤੀ ਜਾਂਦੀ ਹੈ ਕਿ ਚਲੋ ਧੀਆਂ ਧਿਆਣੀਆਂ ਨੇ, ਮਹਿਲਾਵਾਂ ਨੇ, ਬਜ਼ੁਰਗ ਨੇ, ਬੱਚੇ ਨੇ, ਨੌਜਵਾਨ ਨੇ, ਆਪਣੇ ਘਰਾਂ ਤੱਕ ਪਹੁੰਚ ਸਕਣ ਤੇ ਸਵੇਰ ਸਮੇਂ ਆਪਣੀਆਂ ਮੰਜ਼ਲਾਂ ਤੱਕ ਪਹੁੰਚ ਸਕਣ। ਪਰੰਤੂ ਦਿਨ ਦੇ ਵਕਤ ਜਿਹੜਾ 52 ਤੋਂ ਵੱਧ ਸਵਾਰੀਆਂ ਉਹਨਾਂ ਵੱਲੋਂ ਨਹੀਂ ਬਿਠਾਈਆਂ ਜਾਂਦੀਆਂ ਨੇ ਤੇ ਆਮ ਤੌਰ ਤੇ ਵੀਡੀਓਜ਼ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਨੇ ਲੜਾਈ ਝਗੜੇ ਦੀਆਂ। ਅਕਸਰ ਸਮੇਂ-ਸਮੇਂ ਤੇ ਜਿਹੜੀਆਂ ਪੰਜਾਬ ਰੋਡਵੇਜ਼ ਦੀ ਬੱਸਾਂ ਦੀਆਂ ਵਿੱਚੋਂ ਜਿਹੜੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਮਹਿਲਾਵਾਂ ਜਿਹੜੀਆਂ ਉਹ ਕੰਡਕਟਰਾਂ ਦੇ ਗਲਾਂ ਦੇ ਵਿੱਚ ਪੈ ਜਾਂਦੀਆਂ ਨੇ, ਲੜਦੀਆਂ ਨੇ, ਝਗੜਦੀਆਂ ਨੇ। ਹੋਰ ਵੀ ਜਿਹੜੀਆਂ ਸਵਾਰੀਆਂ ਨੇ ਜਿਨ੍ਹਾਂ ਨੇ ਪੈਸੇ ਦੇ ਕੇ ਸਫ਼ਰ ਕਰਨਾ ਹੁੰਦਾ ਹੈ, ਉਹ ਵੀ ਫਿਰ ਉਹਨਾਂ ਦਾ ਵਕਤ ਜਿਹੜਾ ਜ਼ਾਇਆ ਜਾਂਦਾ, ਆਪਣੀ ਮੰਜ਼ਿਲ ਤੇ ਪਹੁੰਚਣਾ ਹੁੰਦਾ, ਉਹ ਵੀ ਫਿਰ ਚਲੋ ਡਰਾਈਵਰ ਕੰਡਕਟਰ ਦੇ ਗਲ ਪੈਂਦੇ ਨੇ, ਲੜਾਈਆਂ ਹੁੰਦੀਆਂ ਨੇ। ਘਾਟਾ ਕਿੱਥੇ ਹੋ ਰਿਹਾ ਹੈ ਕਿ ਮੁਫਤ ਸਫ਼ਰ ਨੇ, ਮੁਫਤ ਬਿਜਲੀ ਨੇ ਜਾਂ ਫ੍ਰੀ ਦੇ ਐਲਾਨ ਨੇ ਜਿਹੜਾ ਉਹ ਪੰਜਾਬ ਹੈ, ਮੈਨੂੰ ਲੱਗਦਾ ਕਿ ਆਉਣ ਵਾਲੇ ਕੁਝ ਸਮੇਂ ਤੱਕ ਉਹ ਖੋਖਲਾ ਕਰਕੇ ਰੱਖ ਦੇਣਾ, ਕਿਉਂਕਿ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਪੂਰੀਆਂ ਮਿਲਦੀਆਂ। ਕੱਚੇ ਮੁਲਾਜ਼ਮ ਆਪਣਾ ਢੰਡੋਰਾ ਪਿੱਟਦੇ ਨੇ, ਸਾਨੂੰ ਇਹ ਪੱਕੇ ਨਹੀਂ ਕਰਦੇ। ਭਗਵੰਤ ਮਾਨ ਆਪਣਾ ਢੰਡੋਰਾ ਪਿੱਟਦੇ ਨੇ ਕਿ ਸਾਡੇ ਤੋਂ ਫੰਡਾਂ ਦੀ ਕੋਈ ਘਾਟ ਨਹੀਂ ਹੈ। ਜੇਕਰ ਫੰਡਾਂ ਦੀ ਘਾਟ ਨਹੀਂ ਹੈ, ਅੱਜ ਬੱਸਾਂ ਜਿਹੜੀਆਂ ਉਹ ਸਰਵਿਸ ਪੱਖੋਂ ਕਿਉਂ ਖੜੀਆਂ ਨੇ? ਬਹੁਤੀਆਂ ਬੱਸਾਂ ਦੇ ਟਾਇਰ ਕੰਮ ਨਹੀਂ ਕਰਦੇ, ਇਸ ਖਣੋਂ ਜਿਹੜੀਆਂ ਬੱਸਾਂ ਉਹ ਵਰਕਸ਼ਾਪਾਂ ਦੇ ਵਿੱਚ ਖੜੀਆਂ ਨੇ। ਇਹ ਮੈਂ ਨਹੀਂ ਕਹਿ ਰਿਹਾ, ਇਹ ਪੰਜਾਬ ਰੋਡਵੇਜ਼ ਦੇ ਮੁਲਾਜ਼ਮ ਕਹਿ ਰਹੇ ਨੇ। ਬਿਜਲੀ ਵਿਭਾਗ ਦੇ ਮੁਲਾਜ਼ਮਾਂ ਦੀ ਗੱਲ ਕਰ ਲਓ, ਉਹ ਕਹਿੰਦੇ ਜੀ ਸਾਨੂੰ ਕਿਹੜਾ ਸਮਾਨ ਜਿਹੜਾ ਵਕਤ ਸਿਰ ਮਿਲਦਾ ਜਾਂ ਸਾਡੀਆਂ ਤਨਖਾਹਾਂ ਜਿਹੜੀਆਂ ਵਕਤ ਸਿਰ ਕਿਹੜਾ ਆਉਂਦੀਆਂ ਨੇ। ਸੋ ਭਾਵ ਇਹ ਹੈ ਕਿ ਮੁਫਤ ਆਖਰ ਕਿਉਂ? ਅਸੀਂ ਮੁਫਤ ਵੱਲ ਆਪਣੇ ਦੇਸ਼ ਨੂੰ, ਆਪਣੇ ਸੂਬੇ ਨੂੰ ਕਿਉਂ ਧਕੇਲ ਰਹੇ ਹਾਂ ਕਿ ਮੁਫਤ ਦੇ ਐਲਾਨ ਕਰਨਾ ਹੀ ਅੱਜ ਦੇ ਸਮੇਂ ਦੇ ਵਿੱਚ ਇੱਕ ਤਰੱਕੀ ਹੋਣਾ ਰਹਿ ਗਿਆ ਜਾਂ ਇੱਕ ਉੱਨਤੀ ਵਜੋਂ ਇਹਨੂੰ ਵੇਖਿਆ ਜਾ ਸਕਦਾ ਹੈ? ਤਾਂ ਜੋ ਮੇਰੀ ਸੋਚ ਹੈ, ਮੇਰੀ ਸੋਚ ਦੇ ਅਨੁਸਾਰ ਹੈ ਕਿ ਅਸੀਂ ਆਪਣੇ ਆਪ ਨੂੰ, ਅਸੀਂ ਲੋਕਾਂ ਨੂੰ, ਅਸੀਂ ਆਪਣੇ ਸਮਾਜ ਨੂੰ, ਸੂਬੇ ਨੂੰ, ਦੇਸ਼ ਨੂੰ ਆਪਾਂ ਖੋਖਲਾ ਕਰ ਰਹੇ ਹਾਂ। ਮੈਂ ਇਕੱਲੀ ਰਾਜਨੀਤਿਕ ਪਾਰਟੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਾਂਗਾ, ਚਾਹੇ ਭਾਰਤੀ ਜਨਤਾ ਪਾਰਟੀ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਕਾਂਗਰਸ ਪਾਰਟੀ ਹੈ, ਚਾਹੇ ਆਮ ਆਦਮੀ ਪਾਰਟੀ ਯਾਨੀ ਕਿ ਝਾੜੂ ਵਾਲਿਆਂ ਦੀ ਹੁਣ ਸਰਕਾਰ ਹੈ। ਤਾਂ ਮੁਫਤ ਦੇ ਐਲਾਨ ਆ ਜਿਹੜੇ ਭਾਈ ਨਾ ਕਰਿਆ ਕਰੋ, ਕਿਉਂਕਿ ਤੁਹਾਡੇ ਦਾਰੋਮਦਾਰ ਵੀ ਕੋਈ ਵੀ ਸੂਬਾ ਹੈ, ਸਟੇਟ ਹੈ, ਸਮਾਜ ਹੈ, ਜ਼ਿਲ੍ਹਾ, ਉਹ ਉਦੋਂ ਹੀ ਕੰਮ ਕਰਦਾ ਹੈ, ਉਦੋਂ ਹੀ ਉਹ ਚੱਲਦਾ ਹੈ ਜਦੋਂ ਆਦਾਨ ਪ੍ਰਦਾਨ ਹੁੰਦਾ ਚੀਜ਼ਾਂ ਦਾ। ਜੇਕਰ ਤੁਸੀਂ ਮੁਫਤ ਦੇ ਐਲਾਨ ਕਰੀ ਜਾਓਗੇ, ਬਿਜਲੀ ਵੀ ਮੁਫਤ ਦੇਤੀ ਜੀ, ਸਫ਼ਰ ਵੀ ਮੁਫਤ ਕਰਤਾ ਜੀ, ਆਟਾ ਰਾਸ਼ਨ ਦੀਆਂ ਸਕੀਮਾਂ ਵੀ ਜਿਹੜੀਆਂ ਮੁਫਤ ਦਿੱਤੀਆਂ ਜਾ ਰਹੀਆਂ ਨੇ, ਕਿਉਂ? ਇਹ ਸਿਰਫ ਸਕੀਮ ਉਹਨਾਂ ਲੋਕਾਂ ਨੂੰ ਚਾਹੀਦੀ ਹੈ ਜਿਹੜੇ ਅੱਤ ਦੇ ਗਰੀਬੀ ਰੇਖਾ ਦੇ ਵਿੱਚ ਜਿਹੜੇ ਆਉਂਦੇ ਨੇ, ਜਿਹੜੇ ਬਜ਼ੁਰਗ ਨੇ, ਜਿਨ੍ਹਾਂ ਦੇ ਬੱਚੇ ਨਹੀਂ ਨੇ ਜਾਂ ਕਿਸੇ ਹਾਦਸੇ ਕਾਰਨ ਉਹ ਉਹਨਾਂ ਤੋਂ ਆਪਣੇ ਪਰਿਵਾਰਾਂ ਤੋਂ ਦੂਰ ਹੋ ਚੁੱਕੇ ਨੇ। ਭਾਵ ਇਹ ਹੈ ਕਿ ਕੁੱਲ ਮਿਲਾ ਕੇ ਕਿ ਸਾਨੂੰ ਲੋੜਵੰਦ ਪਰਿਵਾਰਾਂ ਦੀ ਇਸ ਤਰ੍ਹਾਂ ਦੀ ਮਦਦ ਕਰਨੀ ਚਾਹੀਦੀ ਹੈ, ਚਾਹੇ ਉਹ ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਧਰਮ ਨਾਲੋਂ ਸੰਬੰਧਿਤ ਵਿਅਕਤੀ ਕਿਉਂ ਨਾ ਹੋਵੇ। ਪਰੰਤੂ ਜੇਕਰ ਇਸ ਤਰ੍ਹਾਂ ਅਸੀਂ ਹਰ ਇੱਕ ਨੂੰ ਸਫ਼ਰ ਵੀ ਮੁਫਤ ਕਰੀ ਜਾ ਰਹੇ ਹਾਂ, ਅਸੀਂ ਬਿਜਲੀ ਵੀ ਮੁਫਤ ਕਰੀ ਜਾ ਰਹੇ ਹਾਂ, ਅਸੀਂ ਹੋਰ ਮੁਫਤ ਦੇ ਐਲਾਨ ਕਰੀ ਜਾ ਰਹੇ ਹਾਂ, ਤੇ ਮੈਂ ਸਮਝਦਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਤਰੱਕੀ ਨਹੀਂ ਹੈ। ਪੰਜਾਬ ਰੋਡਵੇਜ਼ ਦੇ ਮੁਲਾਜ਼ਮਾਂ ਦੀ ਆਪਾਂ ਗੱਲ ਕਰੀਏ, ਉਹ ਕਹਿੰਦੇ ਬੱਸਾਂ ਦੀ ਹਾਲਤ ਇੰਨੀ ਕੁ ਜ਼ਿਆਦਾ ਮਾੜੀ ਹੋ ਚੁੱਕੀ ਹੈ ਕਿ ਰਿਪੇਅਰ ਕਰਨ ਨੂੰ ਜਿਹੜੇ ਪੁਰਜੇ ਤੱਕ ਵੀ ਜਿਹੜੇ ਬੱਸਾਂ ਦੇ ਉਹ ਨਹੀਂ ਆਉਂਦੇ ਨੇ।
ਕਿ ਕਈ ਬੱਸਾਂ ਦੇ ਟਾਇਰ ਖਰਾਬ ਹੋਣ ਕਾਰਨ ਬੱਸਾਂ ਜਿਹੜੀਆਂ ਉਹ ਵਰਕਸ਼ਾਪਾਂ ਦੇ ਵਿੱਚ, ਵਰਕਸ਼ਾਪਾਂ ਦਾ ਜਿਹੜੀਆਂ ਉਹ ਸ਼ਿੰਗਾਰ ਬਣ ਕੇ ਰਹਿ ਗਈਆਂ ਨੇ। ਕਈ ਬੱਸਾਂ ਇਸ ਕੋਲੋਂ ਰਹਿ ਗਈਆਂ ਨੇ ਕਿ ਕਿਸੇ ਦੇ ਵਿੱਚ, ਕਿਸੇ ਮਸ਼ੀਨਰੀ ਦੇ ਵਿੱਚ ਕੋਈ ਖਰਾਬੀ ਹੈ, ਕਿਸੇ ਮਸ਼ੀਨਰੀ ਦੇ ਵਿੱਚ ਕੋਈ ਖਰਾਬੀ ਹੈ, ਕਿਉਂਕਿ ਕੋਈ ਵੀ ਮਸ਼ੀਨ ਹੈ, ਚਾਹੇ ਸਾਡੇ ਘਰਾਂ ਦੇ ਸਕੂਟਰ, ਮੋਟਰਸਾਈਕਲ, ਗੱਡੀਆਂ ਕਿਉਂ ਨਾ ਹੋਣ, ਜਦੋਂ ਸੜਕਾਂ ਤੇ ਚੱਲਦੇ ਆ ਤਾਂ ਉਹ ਖਰਾਬ ਵੀ ਕਿਤੇ ਨਾ ਕਿਤੇ, ਕਦੇ ਨਾ ਕਦੇ ਉਹ ਜ਼ਰੂਰ ਹੁੰਦੇ ਨੇ, ਤਾਂ ਰਿਪੇਅਰ ਜਿਹੜੀਆਂ ਚੀਜ਼ਾਂ ਮੰਗਦੀਆਂ ਨੇ। ਸੋ ਰਿਪੇਅਰ ਲਈ ਤੁਹਾਡੇ ਤੋਂ ਪੈਸੇ ਨਹੀਂ ਹੈਗੇ, ਤੁਸੀਂ ਮੁਫਤ ਸਫ਼ਰ ਦੇ ਐਲਾਨ ਕਰ ਰਹੇ ਹੋ, ਮੁਫਤ ਬਿਜਲੀ ਦੇ ਤੁਸੀਂ ਐਲਾਨ ਕਰ ਰਹੇ ਹੋ। ਆਖਰਕਾਰ ਕਿਉਂ ਦੇਸ਼ ਨੂੰ, ਆਪਣੇ ਸੂਬੇ ਨੂੰ ਜਿਹੜਾ ਉਹ ਧਕੇਲਿਆ ਜਾ ਰਿਹਾ ਹੈ ਇਸ ਮੁਫਤਖੋਰੀ ਵੱਲ? ਸੋ ਬਹੁਤ ਲੋਕ ਕਹਿਣਗੇ ਵੀ ਕਿ ਭਾਈ ਇਹ ਪੱਤਰਕਾਰ ਹੈ, ਪਤਾ ਨਹੀਂ ਐਵੇਂ ਹੀ ਬੋਲੀ ਜਾ ਰਿਹਾ। ਸੋ ਪਰੰਤੂ ਅਸੀਂ ਆਪਣੇ ਲਈ ਨਹੀਂ, ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਬਾਰੇ ਵੀ ਸੋਚੀਏ ਕਿ ਅੱਜ ਪੰਜਾਬ ਦੇ ਸਿਰ 3, 3.5 ਲੱਖ ਦੇ ਕਰੀਬ ਦਾ ਕਰਜ਼ਾ, ਜੇਕਰ ਆਪਾਂ ਮੁਫਤ ਦੇਈ ਜਾਵਾਂਗੇ, ਹਰ ਇੱਕ ਚੀਜ਼ ਨੂੰ ਅਸੀਂ ਮੁਫਤ ਦੇ ਵਿੱਚ ਆਪਾਂ ਤਬਦੀਲ ਕਰੀ ਜਾਵਾਂਗੇ, ਤਾਂ ਮੈਨੂੰ ਲੱਗਦਾ ਕਿ ਜਦੋਂ ਤੱਕ ਆਮ ਆਦਮੀ ਪਾਰਟੀ ਦਾ ਰਾਜ ਖਤਮ ਹੋਣਾ, ਉਦੋਂ ਤੱਕ ਇਹ ਜਿਹੜਾ 3.5 ਲੱਖ ਕਰੋੜ ਦਾ ਕਰਜ਼ਾ ਹੈ, 4.5 ਜਾਂ 5.5 ਲੱਖ ਕਰੋੜ ਤੱਕ ਇਹ ਵੀ ਜਿਹੜਾ ਪਹੁੰਚ ਜਾਵੇਗਾ। ਸੋ ਬਹੁਤ ਬਹੁਤ ਧੰਨਵਾਦ। ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣੀ ਰਾਏ ਵੀ ਜਿਹੜੀ ਉਹ ਜ਼ਰੂਰ ਸਾਂਝੀ ਕਰਨੀ ਹੈ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ।